ਬਹੁਤ ਵਧੀਆ, ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ, ਬਹੁਤ ਸਪੋਰਟ ਹੈ। ਤੇ ਮੈਂ ਕਦੀ ਮੈਂ ਪਹਿਲੇ ਵੀ ਤੁਹਾਨੂੰ ਜਿਵੇਂ ਦੱਸਿਆ ਕਿ ਅਸੀਂ ਤਾਂ ਕਦੀ ਸੋਚਿਆ ਵੀ ਨਹੀਂ ਸੀ ਕਿ ਪਬਲਿਕ ਦਾ ਇੰਨਾ ਪਿਆਰ ਮਿਲੇਗਾ। ਹਾਂਜੀ।
ਖਾਸ ਕਰਕੇ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਦੇਖਦੇ ਹੋ?
ਸਮੱਸਿਆਵਾਂ ਤੇ ਸੇਮ ਹੀ ਆ, ਕੋਈ ਜ਼ਿਆਦਾ ਲੋਕ ਕਿਹੜਾ ਚੰਦ ਮੰਗਦੇ ਆ, ਉਹੀ ਗਲੀਆਂ ਨਾਲੀਆਂ, ਬੇਰੋਜ਼ਗਾਰੀ, ਇੰਪਲੋਇਮੈਂਟ ਬਿਲਕੁਲ ਵੀ ਨਹੀਂ ਹੈ। ਹਾਂਜੀ।
ਸਰ, ਕੀ ਲੱਗਦਾ ਕਿ ਪਿਛਲੇ ਸਾਂਸਦ ਤੋਂ ਕੋਈ ਕੰਮ ਨਹੀਂ ਕਰਾਇਆ, ਕਿਸ ਤਰ੍ਹਾਂ ਦਾ?
ਨਹੀਂ, ਨਾ ਕੁਝ ਉਹਨਾਂ ਨੇ ਕੀਤਾ ਤੇ ਨਾ ਉਹਨਾਂ ਦੇ ਵਾਈਫ ਕੁਝ ਕਰ ਸਕਦੇ ਆ, ਕਿਉਂਕਿ ਜਦੋਂ ਹਸਬੈਂਡ ਆਲਰੇਡੀ ਐਮਪੀ ਰਿਹਾ ਹੋਵੇ ਤੇ ਘਰੇ ਪਤਾ ਹੀ ਹੁੰਦਾ ਸਾਰਾ ਕੁਝ, ਉਹ ਕੀ ਕਰ ਰਹੇ ਕੀ ਨਹੀਂ ਕਰ ਰਹੇ। ਸੋ ਮੈਨੂੰ ਨਹੀਂ ਲੱਗਦਾ ਕਿ ਮੈਡਮ ਕੁਝ ਕਰ ਸਕਣਗੇ।
ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਖਾਸ ਕਰਕੇ ਇਸ ਇਲਾਕੇ ਦੀਆਂ ਤੁਸੀਂ?
ਮੇਨ ਤਾਂ ਸਮੱਸਿਆ ਬੇਰੋਜ਼ਗਾਰੀ ਦੀ ਹੈ। ਔਰ ਪਹਿਲੇ ਲੋਕ ਚਲੋ ਥੋੜਾ ਬਹੁਤਾ ਆਫਟਰ ਟੈਂਥ ਔਰ ਟੈਂਥ ਦਸ ਪਲੱਸ ਟੂ ਫੌਜ ਦੇ ਵਿੱਚ ਹੋ ਜਾਂਦੇ ਸੀ। ਹੁਣ ਤੁਹਾਨੂੰ ਪਤਾ ਫੌਜ ਦੇ ਵੀ ਆਪਸ਼ਨ ਨਹੀਂ ਕੋਈ ਰਹਿ ਗਈ, ਉਹ ਵੀ ਨੌਕਰੀ ਇੱਕ ਪ੍ਰਾਈਵੇਟ ਨੌਕਰੀ ਵਾਂਗੂ ਹੋ ਗਈ ਆ। ਜਿੱਦਾਂ ਸਿਕਿਉਰਿਟੀ ਗਾਰਡ ਫੈਕਟਰੀ 'ਚ ਭਰਤੀ ਹੁੰਦੇ ਆ, ਉਸ ਤਰ੍ਹਾਂ ਹੁਣ ਸਾਨੂੰ ਫੌਜਾਂ ਦੇ ਵਿੱਚ ਵੀ ਅਗਨੀਵੀਰ ਸਕੀਮ ਦੇ ਅੰਡਰ ਇੱਕ ਸਿਕਿਉਰਿਟੀ ਗਾਰਡ ਵਾਂਗੂ ਭਰਤੀ ਕਰਦੇ ਆ। ਇੱਕ ਏਟੀਐਮ ਨੂੰ ਜਿਹੜਾ ਗਾਰਡ ਕਰਦਾ ਪਿਆ, ਉਹਨੂੰ ਪੱਚੀ ਤੀਹ ਹਜ਼ਾਰ ਤਨਖਾਹ ਮਿਲਦੀ ਆ, ਤਾਂ ਜਿਹੜਾ ਐਡੇ ਵੱਡੇ ਦੇਸ਼ ਦੇ ਬਾਰਡਰ ਤੇ ਖੜਾ, ਲੜਾਈਆਂ ਲੜਦਾ, ਠੰਡ 'ਚ ਖੜਾ, ਮਤਲਬ ਉਹਨਾਂ ਨੂੰ ਮਿਲਦਾ ਦਸ ਬਾਰਾਂ ਹਜ਼ਾਰ ਰੁਪਈਆ। ਇਹ ਕੋਈ ਜਸਟਿਸ ਥੋੜੀ, ਇਦਾਂ ਥੋੜੀ ਹੋਣਾ ਚਾਹੀਦਾ।
ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਜਨਸੰਪਰਕ ਅਭਿਆਨ ਰਹੇਗਾ?
ਆਉਣ ਵਾਲੇ ਦਿਨਾਂ ਵਿੱਚ ਤੁਸੀਂ ਦੇਖਣਾ ਕਿ ਸਾਡੀ ਪਾਰਟੀ ਨੂੰ ਬਹੁਮਤ ਮਿਲੇਗੀ ਔਰ ਅਸੀਂ ਹੁਸ਼ਿਆਰਪੁਰ ਲੋਕ ਸਭਾ ਵੀ ਜਿੱਤਾਂਗੇ ਔਰ ਬਾਕੀ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ। ਬਹੁਤ ਵਧੀਆ, ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ, ਬਹੁਤ ਸਪੋਰਟ ਹੈ। ਤੇ ਮੈਂ ਕਦੀ ਮੈਂ ਪਹਿਲੇ ਵੀ ਤੁਹਾਨੂੰ ਜਿਵੇਂ ਦੱਸਿਆ ਕਿ ਅਸੀਂ ਤਾਂ ਕਦੀ ਸੋਚਿਆ ਵੀ ਨਹੀਂ ਸੀ ਕਿ ਪਬਲਿਕ ਦਾ ਇੰਨਾ ਪਿਆਰ ਮਿਲੇਗਾ। ਹਾਂਜੀ।
ਖਾਸ ਕਰਕੇ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਦੇਖਦੇ ਹੋ?
ਸਮੱਸਿਆਵਾਂ ਤੇ ਸੇਮ ਹੀ ਆ, ਕੋਈ ਜ਼ਿਆਦਾ ਲੋਕ ਕਿਹੜਾ ਚੰਦ ਮੰਗਦੇ ਆ, ਉਹੀ ਗਲੀਆਂ ਨਾਲੀਆਂ, ਬੇਰੋਜ਼ਗਾਰੀ, ਇੰਪਲੋਇਮੈਂਟ ਬਿਲਕੁਲ ਵੀ ਨਹੀਂ ਹੈ। ਹਾਂਜੀ।
ਸਰ, ਕੀ ਲੱਗਦਾ ਕਿ ਪਿਛਲੇ ਸਾਂਸਦ ਤੋਂ ਕੋਈ ਕੰਮ ਨਹੀਂ ਕਰਾਇਆ, ਕਿਸ ਤਰ੍ਹਾਂ ਦਾ?
ਨਹੀਂ, ਨਾ ਕੁਝ ਉਹਨਾਂ ਨੇ ਕੀਤਾ ਤੇ ਨਾ ਉਹਨਾਂ ਦੇ ਵਾਈਫ ਕੁਝ ਕਰ ਸਕਦੇ ਆ, ਕਿਉਂਕਿ ਜਦੋਂ ਹਸਬੈਂਡ ਆਲਰੇਡੀ ਐਮਪੀ ਰਿਹਾ ਹੋਵੇ ਤੇ ਘਰੇ ਪਤਾ ਹੀ ਹੁੰਦਾ ਸਾਰਾ ਕੁਝ, ਉਹ ਕੀ ਕਰ ਰਹੇ ਕੀ ਨਹੀਂ ਕਰ ਰਹੇ। ਸੋ ਮੈਨੂੰ ਨਹੀਂ ਲੱਗਦਾ ਕਿ ਮੈਡਮ ਕੁਝ ਕਰ ਸਕਣਗੇ।
ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਖਾਸ ਕਰਕੇ ਇਸ ਇਲਾਕੇ ਦੀਆਂ ਤੁਸੀਂ?
ਮੇਨ ਤਾਂ ਸਮੱਸਿਆ ਬੇਰੋਜ਼ਗਾਰੀ ਦੀ ਹੈ। ਔਰ ਪਹਿਲੇ ਲੋਕ ਚਲੋ ਥੋੜਾ ਬਹੁਤਾ ਆਫਟਰ ਟੈਂਥ ਔਰ ਟੈਂਥ ਦਸ ਪਲੱਸ ਟੂ ਫੌਜ ਦੇ ਵਿੱਚ ਹੋ ਜਾਂਦੇ ਸੀ। ਹੁਣ ਤੁਹਾਨੂੰ ਪਤਾ ਫੌਜ ਦੇ ਵੀ ਆਪਸ਼ਨ ਨਹੀਂ ਕੋਈ ਰਹਿ ਗਈ, ਉਹ ਵੀ ਨੌਕਰੀ ਇੱਕ ਪ੍ਰਾਈਵੇਟ ਨੌਕਰੀ ਵਾਂਗੂ ਹੋ ਗਈ ਆ। ਜਿੱਦਾਂ ਸਿਕਿਉਰਿਟੀ ਗਾਰਡ ਫੈਕਟਰੀ 'ਚ ਭਰਤੀ ਹੁੰਦੇ ਆ, ਉਸ ਤਰ੍ਹਾਂ ਹੁਣ ਸਾਨੂੰ ਫੌਜਾਂ ਦੇ ਵਿੱਚ ਵੀ ਅਗਨੀਵੀਰ ਸਕੀਮ ਦੇ ਅੰਡਰ ਇੱਕ ਸਿਕਿਉਰਿਟੀ ਗਾਰਡ ਵਾਂਗੂ ਭਰਤੀ ਕਰਦੇ ਆ। ਇੱਕ ਏਟੀਐਮ ਨੂੰ ਜਿਹੜਾ ਗਾਰਡ ਕਰਦਾ ਪਿਆ, ਉਹਨੂੰ ਪੱਚੀ ਤੀਹ ਹਜ਼ਾਰ ਤਨਖਾਹ ਮਿਲਦੀ ਆ, ਤਾਂ ਜਿਹੜਾ ਐਡੇ ਵੱਡੇ ਦੇਸ਼ ਦੇ ਬਾਰਡਰ ਤੇ ਖੜਾ, ਲੜਾਈਆਂ ਲੜਦਾ, ਠੰਡ 'ਚ ਖੜਾ, ਮਤਲਬ ਉਹਨਾਂ ਨੂੰ ਮਿਲਦਾ ਦਸ ਬਾਰਾਂ ਹਜ਼ਾਰ ਰੁਪਈਆ। ਇਹ ਕੋਈ ਜਸਟਿਸ ਥੋੜੀ, ਇਦਾਂ ਥੋੜੀ ਹੋਣਾ ਚਾਹੀਦਾ।
ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਜਨਸੰਪਰਕ ਅਭਿਆਨ ਰਹੇਗਾ?
ਆਉਣ ਵਾਲੇ ਦਿਨਾਂ ਵਿੱਚ ਤੁਸੀਂ ਦੇਖਣਾ ਕਿ ਸਾਡੀ ਪਾਰਟੀ ਨੂੰ ਬਹੁਮਤ ਮਿਲੇਗੀ ਔਰ ਅਸੀਂ ਹੁਸ਼ਿਆਰਪੁਰ ਲੋਕ ਸਭਾ ਵੀ ਜਿੱਤਾਂਗੇ ਔਰ ਬਾਕੀ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ।